ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਉਹ ਤਾਂਬੇ ਦੀ ਭਸਮ ਦੇ ਹਵਾਲੇ ਨਾਲ ਜਾਣਕਾਰੀ ਹੈ ਜੀ। ਤੇ ਇਹਨੂੰ ਕੱਢ ਕੇ ਆਪਾਂ ਚੈੱਕ ਕਰਦੇ ਹਾਂ ਜੀ। ਇਹ ਕੱਢਿਆ, ਠੰਡਾ ਹੋ ਗਿਆ ਕੁਝ। ਇਹ ਹਲਕੀ ਜਿਹੀ ਤਰੇੜ ਖਾਧੀ ਇਹਨੇ ਤੇ ਇਹਨੂੰ ਖੋਲ੍ਹ ਕੇ ਦੇਖਦੇ ਹਾਂ ਜੀ ਕੀ ਪੋਜੀਸ਼ਨ ਹੈ ਭਸਮ ਦੀ। ਤੇ ਫਿਰ ਇਹਨੂੰ ਤੇਜ਼ਾਬ ਕਰਕੇ ਦੇਖਦੇ ਹਾਂ ਜੀ, ਇਹ ਜੰਗਾਰ ਤਾਂ ਨਹੀਂ ਦਿੰਦੀ। ਠੀਕ ਹੈ ਜੀ, ਕਾਫੀ ਅੱਗਾਂ ਇਹਨੂੰ ਆ ਚੁੱਕੀਆਂ ਹਨ ਤੇ ਇਹਨੂੰ ਹੁਣ ਆਪਾਂ ਖੋਲ੍ਹਦੇ ਹਾਂ ਜੀ। ਇਹਨੂੰ ਆਪਾਂ ਨੇ ਬਣ ਗੋਭੀ ਦੇ ਵਿੱਚ ਬਣਾਇਆ ਜੀ। ਆਹ ਜੀ, ਆਹ ਦੇਖੋ, ਇਹ ਮੋਰ ਦੀ ਗਰਦਨ ਦੀ ਤਰ੍ਹਾਂ ਵਿੱਚ ਇਹਦਾ ਰੰਗ ਹੈ ਥੋੜ੍ਹਾ ਥੋੜ੍ਹਾ। ਠੀਕ ਹੈ ਜੀ, ਜਿਵੇਂ ਮੋਰ ਦੀ ਗਰਦਨ ਦਾ ਹੁੰਦਾ ਨਾ, ਹਰਾ ਹਰਾ, ਨੀਲਾ ਨੀਲਾ, ਇਹ ਇਸ ਤਰੀਕੇ ਦਾ ਇਹਦਾ ਕਲਰ ਹੋਇਆ ਮਿੱਤਰੋ, ਦੇਖੋ। ਤੇ ਇਹਨੂੰ ਹੁਣ ਪੀਸਾਂਗੇ ਆਪਾਂ, ਪੀਸ ਕੇ ਫਿਰ ਦੇਖਦੇ ਹਾਂ ਜੀ ਇਹਦਾ ਕੀ ਬਣਦਾ ਹੈ। ਠੀਕ ਹੈ ਜੀ। ਆਓ ਜੀ ਮਹਾਰਾਜ, ਇਹਨੂੰ ਮੈਂ ਪੀਸ ਕੇ ਫਿਰ ਉਹ ਕਰਦਾ ਜੀ। ਵੀਡੀਓ ਬਣਾਉਣਾ ਇਕੱਲੇ ਹੱਥ ਨਾਲ ਥੋੜ੍ਹੀ ਦਿੱਕਤ ਆਉਂਦੀ ਹੈ ਜੀ। ਹਾਂ ਜੀ ਮਿੱਤਰੋ, ਇਹਨੂੰ ਕੱਢਿਆ ਹੁਣ ਆਪਾਂ ਨੇ ਖਰਲ ਚੋਂ, ਇਹਦੇ ਵਿੱਚ ਪਾਇਆ ਖਰਲ ਦੇ ਵਿੱਚ, ਬਿਲਕੁਲ ਨਫੀਸ ਟੈਲਕਮ ਪਾਊਡਰ ਦੀ ਤਰ੍ਹਾਂ ਹੋ ਗਈ ਹੈ ਜੀ, ਇਹ ਪੀਸਕ ਹੋ ਗਈ ਹੈ ਬਿਲਕੁਲ। ਤੁਸੀਂ ਦੇਖ ਸਕਦੇ ਹੋ ਜੀ, ਇਹ ਜਿਹੜੀ ਭਸਮ ਤਾਂਬੇ ਦੀ, ਮਟਮੈਲਾ ਜਿਹਾ ਰੰਗ ਹੈ ਜੀ, ਸਫੇਦੀ ਲਿਆ ਹੋਇਆ ਹਲਕਾ ਜਿਹਾ। ਤੇ ਇਹਨੂੰ ਚੈੱਕ ਕਰਦੇ ਹਾਂ ਜੀ ਹੁਣ ਆਪਾਂ ਪਾ ਕੇ ਇਹਦੇ ਵਿੱਚ, ਤੇਜ਼ਾਬ ਦੇ ਵਿੱਚ ਪਾ ਕੇ ਇਹਨੂੰ ਚੈੱਕ ਕਰਦੇ ਹਾਂ। ਜੇ ਇਹਦੇ ਵਿੱਚ ਕਮੀ ਪੇਸ਼ੀ ਹੋਈ ਤਾਂ ਆਪਾਂ ਉਹ ਕਰਾਂਗੇ ਜੀ, ਇੱਕ ਅੱਧੀ ਪੁੱਟ ਹੋਰ ਲਾ ਛੱਡਾਂਗੇ, ਇਹੀ ਹੋਊਗਾ ਜੀ।
ਇਹ ਜਿਹੜੀ ਭਸਮ ਹੈ, ਬਿਲਕੁਲ ਟੈਲਕਮ ਪਾਊਡਰ ਦੀ ਤਰ੍ਹਾਂ ਹੋ ਗਈ ਜੀ ਇਹ। ਇਹ ਦੇਖੋ, ਇਹ ਵੜਦੀ ਹੈ ਜੀ ਰੇਸ਼ਿਆਂ 'ਚ, ਦੇਖੋ। ਠੀਕ ਹੈ ਜੀ, ਇਹਨੂੰ ਐਨ ਖਰਲ ਕਰਕੇ ਚੰਗੇ ਤਰੀਕੇ ਨਾਲ ਇਹਨੂੰ ਸਾਂਭ ਲਾਂਗੇ ਜੀ। ਫਿਰ ਤੋਂ ਪਹਿਲਾਂ ਤਾਂ ਇਹਨੂੰ ਚੈੱਕ ਕਰਦੇ ਹਾਂ ਜੀ ਕਿ ਕੀ ਬੋਲਦੀ ਆ ਇਹ, ਜੁੰਗਾਰ ਦਿੰਦੀ ਹੈ ਜਾਂ ਨਹੀਂ ਦਿੰਦੀ। ਫਿਰ ਅਗਲੀ ਕਾਰਵਾਈ ਉਹ ਤੋਂ ਬਾਅਦ ਹੀ ਹੋਣੀ ਹੈ ਜੀ, ਜਿਹੜੀ ਹੋਣੀ ਹੈ ਮਿੱਤਰੋ। ਤੇ ਹੁਣ ਇਹਨੂੰ ਚੈੱਕ ਕਰਦੇ ਹਾਂ ਜੀ। ਤੇ ਮੈਂ ਵੀਡੀਓ ਥੋੜ੍ਹੀ ਜਿਹੀ ਰੋਕਦਾ ਇੱਥੇ, ਤੇਜ਼ਾਬ ਤਜੂਬ ਪਾ ਲਈਏ ਤੇ ਫਿਰ ਇਹਨੂੰ ਆਪਾਂ ਚੈੱਕ ਕਰਾਂਗੇ ਜੀ। ਠੀਕ ਹੈ ਜੀ, ਪੂਰੀ ਸਫੇਦ ਤਾਂ ਨਹੀਂ ਹੋਈ ਦੁੱਧ ਦੀ ਤਰ੍ਹਾਂ, ਇਹ ਮੱਟ ਮੈਲਾ ਜਿਹਾ ਕਲਰ ਹੈ ਇਹਦਾ, ਮੱਟ ਮੈਲਾ ਜਿਹਾ। ਲਓ ਜੀ ਮਿੱਤਰੋ, ਮੈਂ ਵੀਡੀਓ ਰੋਕ ਕੇ ਥੋੜ੍ਹਾ ਜਿਹਾ ਤੇਜ਼ਾਬ ਪਾ ਲਾਂ, ਫਿਰ ਦਿਖਾਉਂਦੇ ਹਾਂ ਜੀ ਅੱਗੇ। ਹਾਂ ਜੀ ਮਿੱਤਰੋ, ਇਹ ਦੇਖੀਏ ਜੀ, ਤੇਜ਼ਾਬ ਲਿਆਂਦਾ ਆਪਾਂ ਨੇ ਤੇ ਹੁਣ ਇਹ 'ਚੋਂ ਆਪਾਂ ਥੋੜ੍ਹੀ ਭਸਮ ਚੱਕਦੇ ਹਾਂ ਜੀ, ਇਹਦੇ ਵਿੱਚ ਪਾਉਂਦੇ ਹਾਂ ਜੀ। ਉਹ ਬਿਲਕੁਲ ਥੱਲੇ ਜਾ ਕੇ ਬਹਿ ਗਈ ਤੇ ਥੋੜ੍ਹੀ ਜਿਹੀ ਹੋਰ ਪਾ ਦਿੰਦੇ ਹਾਂ ਜੀ। ਆਹ ਦੇਖੋ, ਇੰਨੀ ਕੁ ਲੈਂਦੇ ਹਾਂ, ਇਹਦੇ ਵਿੱਚ ਪਾ ਦਿੱਤੀ ਹੈ ਜੀ ਇਹ। ਠੀਕ ਹੈ ਮਿੱਤਰੋ, ਇਹਦੇ ਵਿੱਚ ਕੋਈ ਜੰਗਾਰ ਨਹੀਂ, ਉਹ ਦੇਖੋ ਥੱਲੇ ਬਹਿ ਗਈ। ਠੀਕ ਹੈ ਜੀ, ਕੋਈ ਨੀਲ ਨਹੀਂ, ਕੋਈ ਇਹਦੇ 'ਚ ਨੀਲ ਫੀਲ ਨਹੀਂ ਹੈ ਮਿੱਤਰੋ, ਤੁਸੀਂ ਦੇਖ ਸਕਦੇ ਹੋ ਥੱਲੇ ਬਹਿ ਗਈ ਜਾ ਕੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਇਹਦੇ 'ਚ ਕੋਈ ਨੀਲ ਨਹੀਂ, ਕੋਈ ਕੁਛ ਨਹੀਂ।
ਉਹ ਥੱਲੇ ਬੈਠੀ ਹੈ ਜੀ ਭਸਮ। ਠੀਕ ਹੈ ਮਿੱਤਰੋ, ਇਹ ਭਸਮ ਹੈ ਜਿਹੜੀ ਰੈਡੀ ਹੋ ਗਈ ਜੀ। ਹੁਣ ਇਹਨੂੰ ਖਰਲ ਕਰਾਂਗੇ, ਖਰਲ ਕਰਕੇ ਇਹਨੂੰ ਕਰਾਂਗੇ ਡੱਬੀ ਦੇ ਵਿੱਚ ਬੰਦ। ਮਿੱਤਰੋ, ਤੁਸੀਂ ਦੇਖ ਸਕਦੇ ਹੋ ਜੀ, ਇਹਦੇ 'ਚ ਕੋਈ ਉਹ ਨਹੀਂ ਹੈ ਜੰਗਾਰ ਫਾਰ, ਤੇ ਇਹ ਨੀਚੇ ਬਹਿ ਗਈ ਹੈ ਜੀ। ਤੇ ਇਹ ਤਾਰ ਹੈ ਜੀ ਤਾਂਬੇ ਦੀ। ਇਹ ਕਈ ਬੰਦੇ ਕਹਿ ਦਿੰਦੇ ਨੇ ਵੀ ਲੈ, ਉਹ ਤਾਂ ਕਰਿਆ ਨਹੀਂ ਤੈਂ, ਪਾਣੀ 'ਚ ਪਾ ਕੇ ਦਿਖਾ ਦਿੱਤਾ। ਆਹ ਦੇਖੋ ਜੀ ਇਹਦੀ ਹਾਲਤ। ਠੀਕ ਹੈ ਜੀ, ਇੱਕ ਵਾਰੀ ਫੇਰ ਪਾਉਣਾ ਜੀ ਇਹਦੇ 'ਚ, ਦੇਖਿਓ ਇਹਨੂੰ ਖਾਊਂ ਵੱਡੂ ਕਰਦਾ ਤੇਜ਼ਾਬ। ਆਹ ਦੇਖੋ, ਠੀਕ ਹੈ ਜੀ, ਕਰਕੇ ਵੀ ਇਹ ਤੇਜ਼ਾਬ ਹੈ ਤੇ ਇਹ ਭਸਮ ਹੈ ਜਿਹੜੀ ਉਹ ਨੀਚੇ ਬਹਿ ਗਈ ਮਿੱਤਰੋ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਮਿੱਤਰੋ ਇਹਨੂੰ। ਤੇ ਹੁਣ ਇਹਦੀ ਖਰਲਾਈ ਕਰਾਂਗੇ ਜੀ। ਖਰਲਾਈ ਤੋਂ ਬਾਅਦ ਇਹਦਾ ਕੰਮ ਰੈਡੀ ਹੈ ਜੀ। ਜਿਹੜੇ ਵੀਰ ਨੂੰ, ਭੈਣ ਨੂੰ, ਭਰਾ ਨੂੰ ਇਹਦੀ ਜ਼ਰੂਰਤ ਹੋਵੇ, ਤਾਂਬੇ ਦੀ ਭਸਮ ਦੀ 1000 ਰੁਪਏ ਦੀ ਗ੍ਰਾਮ ਦਿੰਨੇ ਆ ਜੀ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਤੇ ਭਸਮ ਰੈਡੀ ਕਰਕੇ ਭੇਜ ਦਿੱਤੀ ਜਾਵੇਗੀ। ਠੀਕ ਹੈ ਜੀ, ਜਿਹੜੇ ਵੀ ਵੀਰ ਨੂੰ ਇਹਦੀ ਜ਼ਰੂਰਤ ਹੈ ਉਹ ਦੱਸ ਸਕਦਾ ਜੀ। ਤੇ ਹੁਣ ਇਹਨੂੰ ਘੰਟਾ ਖਰਲ ਕਰਦੇ ਹਾਂ ਜੀ, ਤਾਂ ਕਿ ਕੋਈ ਮਾੜਾ ਮੋਟਾ ਜੋ ਵੀ ਇਹਦੇ ਵਿੱਚ ਦਾਣਾ ਫਾਣਾ ਉਹ ਨਿਕਲ ਜੂਗਾ। ਤੇ ਫਿਰ ਇਹਨੂੰ ਜਿਹੜਾ ਖਰਲ ਹੈ ਉਹ ਕਰਾਂਗੇ ਜੀ ਆਪਾਂ, ਕਪੜ ਛਾਣ ਕਰਾਂਗੇ ਮਿੱਤਰੋ। ਕਪੜ ਛਾਣ ਕਰਨ ਤੋਂ ਬਾਅਦ ਇਹ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ। ਜਿਹੜੇ ਵੀਰ ਨੂੰ ਇਹਦੀ ਜ਼ਰੂਰਤ ਹੋਵੇ ਉਹ ਦੱਸਿਓ ਜੀ। ਠੀਕ ਹੈ ਜੀ। ਹਾਂ ਜੀ ਮਹਾਰਾਜ, ਇਹ ਤਾਂਬੇ ਦੀ ਭਸਮ ਰੈਡੀ ਹੋਈ। ਹੋਰ ਵੀ ਜਿਹੜੇ ਵੀਰ ਨੂੰ ਜ਼ਰੂਰਤ ਹੈ ਭਸਮ ਦੀ, ਉਹ ਸਾਡੇ ਨਾਲ ਸੰਪਰਕ ਕਰਿਓ ਜੀ। ਨੰਬਰ ਹੈ 9478171026। ਬਾਕੀ ਨੰਬਰ ਆਪਾਂ ਇੱਧਰ ਵੀ ਲਾ ਦਾਂਗੇ ਜੀ ਇਹਦੇ ਵਿੱਚ। ਤੇ ਹੋਰ ਫਿਰ ਅਗਲੀ ਭਸਮ ਤੇ ਜਿਹੜੀ ਉਹ ਚਰਚਾ ਕਰਾਂਗੇ ਜੀ। ਫਿਲਹਾਲ ਇਹ ਇੰਨਾ ਕੁ ਹੈ ਜੀ ਕਿ ਤਾਂਬੇ ਦੀ ਭਸਮ ਹੈ ਜਿਹੜੀ ਰੈਡੀ ਹੋ ਗਈ। ਤੇਜ਼ਾਬ ਨੇ ਬਿਲਕੁਲ ਨੀਲ ਨਹੀਂ ਦਿੱਤਾ, ਤੁਸੀਂ ਦੇਖ ਸਕਦੇ ਹੋ ਜੀ। ਭਸਮ ਥੱਲੇ ਬਹਿ ਗਈ ਆਰਾਮ ਨਾਲ ਜਾ ਕੇ, ਐਸਿਡ ਪ੍ਰੂਫ ਹੋ ਗਈ। ਤੇ ਇਹ ਥੋੜ੍ਹੀ ਖਰਲਾਈ ਮੰਗਦੀ ਹੈ, ਤੇ ਖਰਲਾਈ ਕਰਕੇ ਆਪਾਂ ਤੁਹਾਡੇ ਸਨਮੁਖ ਪੇਸ਼ ਕਰਾਂਗੇ ਜੀ ਇਹਨੂੰ। ਠੀਕ ਹੈ ਜੀ, ਇਹ ਦੇਖ ਲਓ ਜੀ, ਸਾਫ਼, ਬਿਲਕੁਲ ਸਾਫ਼ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਮਿੱਤਰੋ।